ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੂੰ ਦਿਆਂ ਤੂੰ ਦਿਆਂ ਜੀਉ ਪਿੰਡ ਸਭ ਤੇਰਾ। ਕਬੀਰ ਕਬੀਰ ਮਰਦਾ ਮਰਦਾ ਜਗ ਮੁਆ। ਐਸੀ ਐਸੀ ਮਰਨੀ ਜੋ ਮਰੈ, ਬਹੁਰ ਨਾ ਮਰਨਾ ਹੋਏ। ਆਨੰਦ ਗੁਣੀ ਗੁਰੂ ਗਰੀਬ ਨਿਵਾਜ ਜੀਓ, ਜਪਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਿਰਪਾ ਦਿਓ ਦਾਤਾ, ਚਲਿਆ ਏ ਤੇਰੇ ਦਵਾਰ ਤੇ। ਖੈਰ ਪਾ ਦਿਓ ਦਾਤਾ, ਚਲਿਆ ਏ ਤੇਰੇ ਦਵਾਰ ਤੇ। ਕਰ ਜੋ ਮਿਹਰ ਦੀਆਂ ਨਜ਼ਰਾਂ, ਕਰ ਜੋ ਮਿਹਰ ਦੀਆਂ ਨਜ਼ਰਾਂ ਇਸ ਬੰਦੇ ਔਗਣ ਤੇ। ਖੈਰ ਪਾ। ਲਾਇਓ ਨਾ ਤੇਰਾ, ਚੰਗਾ ਜਾਂ ਮੰਦਾ ਸਤਿਗੁਰ ਜੀ ਤੇਰਾ, ਤੁਸੀਂ ਕਰ ਦਿਓ ਮੇਰਾ ਮਤ ਬਖਸ਼ੀ ਸਾਹਿਬਾ ਆਪਣੇ ਬੱਚਿਆਂ ਨੂੰ। ਚਰਨਾਂ ਨਾਲ ਜੋੜੀ ਮੇਰੇ ਦੇ ਸੱਚਿਆਂ ਨੂੰ। ਗੁਰਬਾਣੀ ਦੇ ਨਾਲ ਜੋੜੀ, ਗੁਰਬਾਣੀ ਦੇ ਨਾਲ ਜੋੜੀ, ਜਿਹੜੇ ਤਪਦੇ ਹਿਰਦੇ ਖਾਰ ਤੇ। ਕਰ ਦਿਓ ਮਿਹਰ ਦੀਆਂ ਨਜ਼ਰਾਂ, ਕਰ ਦਿਓ ਮਿਹਰ ਦੀਆਂ ਨਜ਼ਰਾਂ ਇਸ ਬੰਦੇ ਔਗਣ ਹਾਰ ਤੇ। ਖੈਰ ਪਾ ਦਿਓ ਦਾਤਾ, ਚੱਲਿਆ ਏ ਤੇਰੇ ਦਵਾਰ ਤੇ। ਖੈਰ ਪਾ ਦਿਓ ਦਾਤਾ, ਚੱਲਿਆ ਏ ਤੇਰੇ ਦਵਾਰ ਤੇ। ਆਪਣੀ ਮੰਜ਼ਿਲ ਦੀ ਮੈਂ ਸਾਰ ਨਾ ਜਾਣਾ। ਰੁਲਦਾ ਫਿਰਦਾ ਇਹ ਰਾਜ ਨਿਭਾਉਣਾ, ਆਪਣੀ ਮੰਜ਼ਿਲ ਦੀ ਮੈਂ ਸਾਰ ਨਾ ਜਾਣਾ। ਕਿਉਂ ਰੁਲਦਾ ਫਿਰਦਾ ਇਹ ਰਾਜ ਨਿਭਾਉਣਾ, ਆਪਣੀ ਮੰਜ਼ਿਲ ਦੀ ਮੈਂ ਸਾਰ ਨਾ ਜਾਣਾ। ਜੱਸ ਨੇ ਆਪਣੀ ਡੋਰੀ, ਆ ਜੱਸ ਨੇ ਆਪਣੀ ਡੋਰੀ ਛੱਡ ਦਿੱਤੀ ਹੈ ਕਰਤਾਰ ਦੀ। ਕਰ ਦਿਓ ਮਿਹਰ ਦੀਆਂ ਨਜ਼ਰਾਂ, ਕਰ ਦਿਓ ਮਿਹਰ ਦੀਆਂ ਨਜ਼ਰਾਂ ਇਸ ਬੰਦੇ ਔਗਣ ਹਾਰ ਤੇ। ਖੈਰ ਪਾ ਦਿਓ ਦਾਤਾ, ਚੱਲਿਆ ਏ ਤੇਰੇ ਦਵਾਰ ਤੇ। ਖੈਰ ਪਾ ਦਿਓ ਦਾਤਾ, ਚੱਲਿਆ ਏ ਤੇਰੇ ਦਵਾਰ ਤੇ। ਖੈਰ ਪਾ ਦਿਓ ਦਾਤਾ, ਚੱਲਿਆ ਏ ਤੇਰੇ ਦਵਾਰ ਤੇ।
ਵਾਹਿਗੁਰੂ। ਉਹ ਪਾ ਲੈਂਦਾ ਪ੍ਰੀਤਮ ਆਪਣੇ ਨੂੰ ਜਿਹਦੀ ਇੱਕ ਦੇ ਨਾਲ ਪ੍ਰੀਤ ਹੋਵੇ, ਭਾਵੇਂ ਹੋਵੇ ਗਿਰਜਾ, ਭਾਵੇਂ ਗੁਰਦੁਆਰਾ, ਭਾਵੇਂ ਮੰਦਰ ਤੇ ਭਾਵੇਂ ਮਸਜਿਦ ਹੋਵੇ।
ਭਾਵੇਂ ਹਲ ਵਾਹੀ, ਭਾਵੇਂ ਬਹੇ ਭੌਰੀ, ਭਾਵੇਂ ਗ੍ਰਸਤੀ ਤੇ ਭਾਵੇਂ ਅਤੀਤ ਹੋਵੇ, ਰੱਬ ਉਹਨਾਂ ਨੂੰ ਮਿਲਦਾ ਘਰ ਆ ਕੇ ਉਹ ਜਿੰਨਾ ਬੰਦਿਆਂ ਦੀ ਸਾਫ਼
ਸਾਫ ਨੀਤ ਹੋਵੇ।
ਉਹ ਆਤਮਾ ਸਮਝੇ ਪਰਮਾਤਮਾ ਨੂੰ।
ਸੱਚ ਵੇ।
ਹੰਝੂ ਪੂੰਝਣ ਲਈ ਪਿਆਰ ਦਾ ਪੱਲਾ ਹੋਵੇ। ਸਾਡੀ ਇਹ ਅਰਦਾਸ ਦਾਤਾ ਤੇਰੇ ਭਾਣੇ ਸਰਬੱਤ ਦਾ ਭਲਾ
ਭਲਾ ਹੋਵੇ।
ਪਰਮ ਪੂਜਯ ਪਾਦ ਵਾਲੀ ਕੁਲ ਆਲਮ ਹਜ਼ੂਰ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜਿਨ੍ਹਾਂ ਦੀ ਪਾਵਨ ਪਵਿੱਤਰ ਬਾਰਗਾਹ ਦੇ ਵਿੱਚ ਪਹੁੰਚੇ ਹੋ। ਕਲਗੀਧਰ ਪਾਤਸ਼ਾਹ ਮਹਾਰਾਜ ਜਿਨ੍ਹਾਂ ਦੀ ਚਰਨ ਛੋਹ ਪ੍ਰਾਪਤ ਤੇ ਧਰਤੀ ਸਾਹਿਬਾਂ ਇੱਥੇ ਆਏ, ਮਹਾਂਪੁਰਸ਼ ਬਾਬਾ ਅਮਰਨਾਥ ਜੀ ਜਿਨ੍ਹਾਂ ਦਾ ਬਣਿਆ ਹੋਇਆ ਸਥਾਨ ਬਿੰਦਰਖ ਨਗਰ ਸਾਲਾਨਾ ਸਮਾਗਮ ਔਰ ਚੜ੍ਹਦੀ ਕਲਾ ਦੇ ਜਥੇ ਜਿਹੜੇ ਸਾਡੇ ਤੋਂ ਪਹਿਲਾਂ ਆਪ ਜੀ ਨੂੰ ਇਤਿਹਾਸ ਦੇ ਨਾਲ ਜੋੜ ਕੇ ਗਏ। ਜਿੱਥੇ ਕੱਲ੍ਹ ਦੇ ਦੀਵਾਨਾਂ ਅੰਦਰ ਅਸੀਂ ਹਾਜ਼ਰੀਆਂ ਲਵਾਈਆਂ, ਉੱਥੇ ਸਬੱਬ ਬਣਿਆ, ਹੁਕਮ ਹੋਇਆ, ਸੱਚੇ ਪਾਤਸ਼ਾਹ ਮਹਾਰਾਜ ਦਾ ਰਹਿਮਤ ਹੋਈ ਔਰ ਪ੍ਰਬੰਧਕਾਂ ਨੇ ਸੁਨੇਹਾ ਲਾਇਆ। ਅੱਜ ਦੇ ਦੀਵਾਨਾਂ 'ਚ ਅਸੀਂ ਆਪ ਜੀ ਦੇ ਸਨਮੁਖ ਵਿਚਾਰਾਂ ਦੀ ਸਾਂਝ ਪਾਉਣ ਵਾਸਤੇ ਪਹੁੰਚੇ। ਮਹਾਰਾਜ ਕਹਿੰਦੇ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆ। ਇਨਸਾਨ ਇੱਕ ਘੜੀ ਸਿਮਰਨ ਕਰ ਲੈ, ਇੱਕ ਘੜੀ ਨਹੀਂ, ਅੱਧੀ ਘੜੀ, ਅੱਧੀ ਘੜੀ ਨਹੀਂ, ਚੌਥਾ ਹਿੱਸਾ ਬਾਣੀ ਪੜ੍ਹ ਸਕਦਾ ਹੈ। ਬਾਣੀ ਦੇ ਨਾਂ ਤੇ ਕਈ ਵਾਰੀ ਅਸੀਂ ਬਹਾਨਾ ਲਾ ਦਿੰਦੇ ਹਾਂ ਵੀ ਪੜ੍ਹਨੀ ਨਹੀਂ ਆਉਂਦੀ। ਤੇ ਮਹਾਰਾਜ ਕਹਿੰਦੇ ਮੈਂ ਛੂਟ ਦੇ ਦੇਣਾ। ਹੁਣ ਤੁਹਾਨੂੰ ਪਤਾ ਬਾਹਰ ਸੇਲਾਂ ਵੀ ਲੱਗੀਆਂ ਹੋਣਗੀਆਂ।
ਸੁਕੰਦੀਆਂ ਨੇ ਕਹੇ ਬੋਲ ਹੁਕਮ ਦਾ ਕੋਈ ਕੋਈ ਉਹ ਠੋਕਰ ਲੱਗੇ ਤਾਂ ਡਿੱਗਦੇ ਬਹੁਤ ਵੇਖੇ, ਉਹ ਡਿੱਗੇ ਤਾਈ ਉਠਾਉਂਦਾ ਕੋਈ ਕੋਈ, ਹੋ ਕੇਵਲ ਕਿਸੇ ਨੂੰ ਆਖੇ ਨਾ।
ਦਿਓ ਦਿਓ ਬਾਪੂ ਜੀ ਨੂੰ ਸਨਮਾਨ ਤੇ ਆਪਾਂ ਇੱਕ ਜੈਕਾਰਾ ਲਾਉਣਾ, ਤੁਸੀਂ ਸਾਰਿਆਂ ਨੇ ਸਾਥ ਦੇਣਾ। ਹਾਂਜੀ,
ਬੋਲੇ ਸੋ ਸਤਿ ਸ੍ਰੀ ਅਕਾਲ।
ਮਹਾਰਾਜ ਰਹਿਮਤ ਕਰਨ। ਇਸ ਇਤਿਹਾਸ ਦਾ ਕੁਝ ਪਤਾ ਹੀ ਨਹੀਂ ਲੱਗਿਆ ਲੜੀ ਟੁੱਟ ਜਾਂਦੀ ਹੈ, ਇਹਨਾਂ ਦੇ ਸਟੇਜ ਤੇ ਬੋਲਦੇ ਕਹੀਏ ਵੀ ਚਾਹ ਦਾ ਕੱਪ ਲੈ ਆਓ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਤਿਕਾਰ ਮਿਲਿਆ ਹੈ ਨਗਰ ਕਮੇਟੀ ਵੱਲੋਂ, ਸਟੇਜ ਵੱਲੋਂ, ਗੁਰਦੁਆਰਾ। ਸਾਧ ਸੰਗਤ ਜੀ, ਇਹ ਸੇਵਾ ਜਿਹੜੀ ਸੈਕਟਰੀ ਦੀ ਹੈ, ਮੈਂ ਅਠਾਹਠ ਵਿੱਚ ਲਈ ਸੀ। ਅੱਸੀ ਸਾਲ ਦੀ ਉਮਰ ਹੋ ਗਈ ਤੇ ਅਠਵੰਜਾ ਸਾਲ ਮੇਰੀ ਸੈਕਟਰੀ ਦੀ ਡਿਊਟੀ ਹੋ ਗਈ ਤੇ ਹੁਣ ਮੈਂ ਬੁੱਢਾ ਹੋ ਗਿਆ ਜ਼ਿਆਦਾ, ਹੁਣ ਚੱਲਣਾ ਫਿਰਨਾ ਵੀ ਔਖਾ ਹੈ। ਤੇ ਮੈਂ ਕਮੇਟੀ ਵਾਲਿਆਂ ਨੂੰ ਬੇਨਤੀ ਕਰੀ ਵੀ ਥੋੜ੍ਹਾ ਛੁੱਟੀ ਦੇ ਦਿਓ ਤੇ ਚੰਗਾ ਹੈ। ਹੋਰ ਮੇਰੇ ਮੈਨੂੰ ਗੁਰਦੁਆਰੇ ਦੀ ਕੋਈ ਸੇਵਾ, ਕੋਈ ਝਾੜੂ ਦੀ, ਕੋਈ ਭਾਂਡਿਆਂ ਦੀ, ਕਿਸੇ ਪ੍ਰਕਾਰ ਦੀ ਗੁਰਦੁਆਰੇ ਦੀ ਸੇਵਾ ਮੈਂ ਕਰਦਾ ਰਹਾਂਗਾ। ਨਵਾਂ ਜਿਹੜਾ ਸੈਕਟਰੀ ਹੈ, ਉਹਨੂੰ ਜਿਹੜਾ ਵੀ ਤੁਸੀਂ ਕਮੇਟੀ ਲੈ ਕੇ ਆਓਗੇ, ਅਸੀਂ ਉਹਨੂੰ ਗਾਈਡ ਕਰਾਂਗੇ ਤਾਂ ਕਿ ਉਹ ਐਸਾ ਬੱਚਾ ਤੁਹਾਡੇ ਸਾਹਮਣੇ ਆਵੇ ਜਿਹੜਾ ਇੰਨਾ ਚਿਰ ਨਹੀਂ, ਘੱਟੋ ਘੱਟ ਘੱਟੋ ਘੱਟ ਵੀਹ ਤੀਹ ਸਾਲ ਤਾਂ ਉੱਥੇ ਸੈਕਟਰੀ ਦੀ ਸੇਵਾ ਕਰਦਾ ਰਹੇ। ਕਮੇਟੀ ਦਾ, ਸੰਗਤ ਦਾ, ਗੁਰੂ ਪਾਤਸ਼ਾਹ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਅਠਵੰਜਾ ਸਾਲ ਦੇ ਅੰਦਰ ਸਾਧ ਸੰਗਤ ਜੀ, ਕੋਈ ਮੇਰੀ ਸੇਵਾ ਦੇ ਵਿੱਚ ਕੋਈ ਊਣਤਾ ਰਹਿ ਗਈ, ਮੈਂ ਸਾਰੀ ਸੰਗਤ ਕੋਲੋਂ, ਕਮੇਟੀ ਕੋਲੋਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲੋਂ, ਜਥੇ ਕੋਲੋਂ ਬਹੁਤ ਬਹੁਤ ਮਾਫੀ ਮੰਗਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਹਿਗੁਰੂ ਦੀ ਕਿਰਪਾ ਇਹਨਾਂ ਤੇ, ਕਿਉਂਕਿ ਇਹਨਾਂ ਦਾ ਪਿਆਰ ਔਰ ਜਿਹੜਾ ਬਚਨ ਕਰਦੇ ਨੇ ਜ਼ਿਆਦਾਤਰ ਉਹਨਾਂ ਤੇ ਪੱਕੇ ਰਹਿੰਦੇ ਨੇ। ਮੈਂ ਇਹਨਾਂ ਨੂੰ ਕਹਿ
ਅੱਜ ਇੱਕ ਸਿਰ ਰਹਿ ਦਸਤਾਰ, ਅੱਜ ਇੱਕ ਸਿਰ ਰਹਿ ਦਸਤਾਰ। ਓਏ ਅੱਜ ਤੇਗ ਨਾਲ ਤੁਰ ਜੂ ਬਹਾਦਰੀ, ਅੱਜ ਤੇਗ ਨਾਲ ਤੁਰ ਜੂ ਬਹਾਦਰੀ। ਓਏ ਅੱਜ ਤੇਗ ਨਾਲ ਤੁਰ ਜੂ ਬਹਾਦਰੀ, ਅੱਜ ਤੇਗ ਨਾਲ ਤੁਰ ਜੂ ਬਹਾਦਰੀ। ਬੱਲੂ ਸਿਰਾਂ ਨਾਲ ਜਿੱਤ ਅਤੇ ਹਾਰ। ਓਏ ਅਸੀਂ ਅਸਾਂ ਦੇ ਅਜੀਤ ਤੇ ਜੁਝਾਰ ਨੇ, ਆਗੂ ਅਸਾਂ ਦੇ ਕੱਢ ਦੇ ਬਾਹਰ। ਅੱਜ ਦਿਲਾਂ ਵਾਲੇ, ਅੱਜ ਦਿਲਾਂ ਵਾਲੇ ਕੱਢ ਜਗਬਾਰ ਦਿਲਾਂ ਵਾਲੇ, ਕੱਢ ਜਗਬਾਰ। ਦਿਲ ਵਿੱਚ ਰਹੇ ਅਰਮਾਨ ਦਾ, ਜੀ ਦਿਲ ਵਿੱਚ ਰਹੇ ਅਰਮਾਨ।
ਜਦੋਂ ਸੱਭਿਆਚਾਰ ਦੇ ਨਾਂ ਤੇ ਅਸ਼ਲੀਲਤਾ ਫੈਲਾਈ ਜਾਂਦੀ ਹੈ, ਮੈਂ ਕਹਿੰਦੀ ਵੀ ਜਿਹੜਾ ਸਿਆਣਾ ਬੰਦਾ ਹੁੰਦਾ ਹੈ ਉਹ ਗੱਲ ਨੂੰ ਸਮਝਦਾ ਹੈ, ਤੇ ਤੁਸੀਂ ਸਾਰੇ ਸਿਆਣੇ ਹੋ, ਸਾਡੀ ਗੱਲ ਦੇ ਨਾਲ ਸਹਿਮਤ ਹੋਵੋਗੇ। ਕਵਿਤਾ ਦੇ ਬੋਲ ਤੇ ਭਾਵੇਂ ਕੜਵੇ ਹੈ, ਤੇ ਜਿਹੜਾ ਸਿਆਣਾ ਬੰਦਾ ਹੈ, ਜਿਹਦੇ ਤੇ ਗੱਲ ਲੱਗੇ, ਮੈਂ ਕਹਿੰਦੀ ਜਿਹਦਾ ਜਿਹੜਾ
ਸਤਿ ਸ੍ਰੀ ਅਕਾਲ।
ਮਹਾਰਾਜ ਕਿਰਪਾ ਕਰਨ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ। ਫਤਿਹ ਦੇ ਨਾਲ ਸਾਂਝ ਪਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਤੇ ਸੰਗਤਾਂ ਵੱਲੋਂ ਤੁਹਾਡੀ ਜਥਾ ਜਸਵੀਰ ਕੌਰ ਉਹਨਾਂ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਕ ਦੁਨੀਆ ਦੇ ਮਹਾਨ ਜਰਨੈਲ, ਇੱਕ ਨੰਬਰ ਜਰਨੈਲ, ਜਿਹੜਾ ਸਭ ਤੋਂ ਜੇਤੂ ਜਰਨੈਲ ਵਾਰ ਵਾਰ ਦਾ ਵਾਰ ਟਾਈਗਰ ਹਰੀ ਸਿੰਘ ਨਲੂਆ, ਸ਼ੇਰ ਦਾ ਸ਼ਿਕਾਰ ਕਰਨ ਤੋਂ ਬਾਅਦ ਉਹਦਾ ਨਾਮ ਨਲੂਆ ਰੱਖਿਆ ਗਿਆ। ਤੋ ਸੰਗਤਾਂ ਵੱਲੋਂ, ਸਟੇਜ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਬੱਚੀਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਚਰਨਜੀਤ ਚੰਨੀ ਐਮਪੀ ਸਾਹਿਬ ਸਾਡੇ ਕੋਲ ਪਹੁੰਚੇ ਨੇ। ਇਹਨਾਂ ਨੇ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਵੱਡਾ ਕੰਮ ਕਰਕੇ ਗਏ। ਸਾਧ ਸੰਗਤ ਜੀ, ਉਹ ਦੋ ਮਿੰਟ ਵਾਸਤੇ ਅਵਤਾਰ ਸਿੰਘ ਜੀ ਬੋਲਣਗੇ, ਉਹਨਾਂ ਨੂੰ ਜੀਓ ਆਇਆਂ ਕਮੇਟੀ ਵੱਲੋਂ ਸਾਰਿਆਂ ਨੂੰ ਕਹਿਣਗੇ, ਉਹ ਪਿਆਰ ਦੇ ਨਾਲ ਸਰਵਣ ਕਰੋ ਜੀ। ਉਸ ਤੋਂ ਬਾਅਦ ਚੰਨੀ ਸਾਹਿਬ ਆਪਣੇ ਵਿਚਾਰ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਉਹਨਾਂ ਦੇ ਨਾਲ ਬਰਿੰਦਰ ਸਿੰਘ ਜੀ ਢਿੱਲੋਂ, ਕਾਂਗਰਸ ਦੀ ਸਮੁੱਚੀ ਟੀਮ, ਸਾਰਿਆਂ ਨੂੰ ਇੱਥੇ ਆਉਣ ਤੇ ਨਗਰ ਬਿੰਦਰਖ ਦੇ ਵਿੱਚ ਤੇ ਜੀ ਆਇਆਂ ਆਖਦੇ ਆ ਔਰ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਪਿਛਲੇ ਸਾਲ ਵੀ ਸ਼ਾਇਦ ਆਏ ਤੇ ਪਰ ਸਟੇਜ ਤੇ ਨਹੀਂ ਆਏ, ਪਰ ਅੱਜ ਅਸੀਂ ਖੁਸ਼ ਹਾਂ ਵੀ ਇਹ ਸਟੇਜ ਤੇ ਆਏ। ਖੁਸ਼ ਇਸ ਗੱਲ ਤੇ ਹੈ ਵੀ ਸਾਡੇ ਇਸ ਇਲਾਕੇ ਦੇ ਬਹੁਤ ਵੱਡਾ ਇਹਨਾਂ ਨੇ ਇੱਕ ਕੰਮ ਸਾਡਾ ਜਿਹੜਾ ਪੰਜਾਹ ਸਾਲ ਅਸੀਂ ਵੀ ਰਾਜਨੀਤੀ ਦੇ ਨਾਲ ਜੁੜੇ ਵੀ ਸਾਡਾ ਉਹ ਕੰਮ ਹੈ ਜਿਹੜਾ ਪੁਲ ਦਾ ਪੁਰਖਾਲੀ ਤੋਂ ਨਗਰ ਬਿੰਦਰਖ ਦੇ ਜਿਹੜਾ ਇਹ ਪੁਲ ਸੀ ਉਹ ਨਹੀਂ ਲੱਗਿਆ। ਬਹੁਤ ਵਾਰ ਅਸੀਂ ਲਿਖ ਕੇ ਵੀ ਦਿੱਤਾ, ਪੰਜ ਵਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ, ਪੁਰਖਾਲੀ ਦੇ ਵਿੱਚ ਵੀ ਆਏ, ਅਸੀਂ ਬਹੁਤ ਵਾਰੀ ਲਿਖ ਕੇ ਵੀ ਦਿੰਦੇ ਰਹੇ। ਜਿਸ ਪਾਰਟੀ ਦੇ ਨਾਲ ਅਸੀਂ ਜੁੜੇ ਵੀ ਹੋਏ ਤੀਹ ਸਾਲ, ਉਹ ਪੁਲ ਸਾਡਾ ਨਹੀਂ ਹੋ ਸਕਿਆ। ਇਸ ਕਰਕੇ ਚਰਨਜੀਤ ਸਿੰਘ ਚੰਨੀ ਦਾ ਅਸੀਂ ਦੇਣ ਨਹੀਂ ਦੇ ਸਕਦੇ। ਬਹੁਤ ਵੱਡਾ ਇਹਨਾਂ ਨੇ ਸਾਡੇ ਇਲਾਕੇ ਦਾ ਜਿਹੜਾ ਇਹ ਸਾਰੇ ਪਿੰਡਾਂ ਨੂੰ ਅੱਜ ਅਸੀਂ ਚੰਡੀਗੜ੍ਹ ਦੇ ਨਾਲ ਜੁੜ ਗਏ, ਇਹਨਾਂ ਦਾ ਅਸੀਂ ਉਹ ਬਹੁਤ ਧੰਨਵਾਦ ਕਰਦੇ ਇਲਾਕੇ ਵੱਲੋਂ। ਅੱਗੇ ਤੇ ਵੀ ਅਸੀਂ ਇਹਨਾਂ ਦੀ ਆਸ ਕਰਦੇ ਵੀ ਜੇ ਇਹਨਾਂ ਕੋਲ ਕੋਈ ਪਾਵਰ ਆਉਂਦੀ ਹੈ, ਵੀ ਹੁਣ ਵੀ ਇਹਨਾਂ ਕੋਲ ਜਿਹੜੀ ਪਾਵਰ ਹੈ ਸੈਂਟਰ ਦੇ ਵਿੱਚ ਐਮਪੀ ਹੈ, ਜੇ ਕੋਈ ਹੁਣ ਵੀ ਕੋਈ ਸਾਡੇ ਇਲਾਕੇ ਦਾ ਕੰਮ ਕਰ ਸਕਦੇ ਤਾਂ ਸਾਡੇ ਇਲਾਕੇ ਦਾ ਜਿਹੜਾ ਇਹ ਧਿਆਨ ਰੱਖਿਆ ਜਾਵੇ। ਸਾਨੂੰ ਜਿਹੜੀ ਸਰਕਾਰ ਹੁਣ ਮੌਕੇ ਦੀ, ਮੈਂ ਕਹਿਣਾ ਤਾਂ ਚਾਹੁੰਦਾ ਨਹੀਂ, ਪਹਿਲਾਂ ਰੋਕ ਲਾਈ ਵੀ ਇੱਥੇ ਵੀ ਕਿਸੇ ਦੇ ਖਿਲਾਫ ਨਹੀਂ ਬੋਲਣਾ, ਪਰ ਸਾਨੂੰ ਇਹਨਾਂ ਤੋਂ ਕੋਈ ਆਸ ਨਹੀਂ, ਨਾ ਕੋਈ ਸਾਡਾ ਇਲਾਕੇ ਦਾ ਕੰਮ ਹੋਇਆ, ਫਿਰ ਵੀ ਸਾਡਾ ਇਹ ਇਲਾਕੇ ਦਾ ਧਿਆਨ ਰੱਖਿਆ ਜਾਵੇ। ਹੁਣ ਮੈਂ ਬੇਨਤੀ ਕਰਦਾ ਚੰਨੀ ਸਾਹਿਬ ਵੀ ਉਹ ਮੰਚ ਤੇ ਜ਼ਰੂਰ ਆਉਣ ਔਰ ਕਮੇਟੀ ਨੂੰ ਬੇਨਤੀ ਹੈ ਵੀ ਉਹਨਾਂ ਦਾ ਸਨਮਾਨਿਤ ਵੀ ਕੀਤਾ ਜਾਵੇ।
ਇੱਕ ਲੜਕੀ, ਇੱਕ ਬੱਚੀ ਰੁੜਕੀ ਤੋਂ ਹੈ, ਜੇ ਕਿਤੇ ਇੱਥੇ ਪੰਡਾਲ ਦੇ ਵਿੱਚ ਗੁੰਮ ਹੋਈ ਹੋਵੇ ਉਹਨੂੰ ਸਟੇਜ ਤੇ ਭੇਜ ਦਿਓ। ਕਿਤੇ ਵੀ ਬੱਚੀ ਕਿਸੇ ਨੂੰ ਵੀ ਮਿਲਦੀ ਹੈ, ਉਹਦਾ ਨਾਮ ਪੁੱਛ ਕੇ ਰੁੜਕੀ ਦੀ ਹੈ, ਬੱਚੀ ਨੂੰ ਸਟੇਜ ਤੇ ਭੇਜ ਦਿਓ ਤਾਂ ਕਿ ਉਹਦੇ ਮਾਂ-ਬਾਪ ਇੱਥੇ ਵੇਟ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ 'ਚ ਪਰਮ ਸਤਿਕਾਰਯੋਗ ਬਾਬਾ ਅਮਰਨਾਥ ਜੀ ਦੀ ਤਪ ਸਥਾਨ ਤੇ ਮਾਘੀ ਦਾ ਮੇਲਾ ਮਨਾ ਰਹੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਸਾਰਿਆਂ ਨੂੰ ਅੱਜ ਦੇ ਸ਼ੁਭ ਮੌਕੇ ਤੇ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਵਧਾਈ ਦੇਣਾ। ਲਗਭਗ ਅਠਾਰਾਂ ਸਾਲ ਪਹਿਲਾਂ ਮੈਂ ਇੱਥੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਿਆ ਸੀ ਤੇ ਮੈਂ ਧੰਨਵਾਦੀ ਹਾਂ ਪੂਰੇ ਇਸ ਇਲਾਕੇ ਦਾ, ਪੁਰਖਾਲੀ, ਬਿੰਦਰਖ, ਜਿੰਨੇ ਵੀ ਘਾਟ ਦੇ ਪਿੰਡ ਹੈ, ਸਾਰਿਆਂ ਨੇ ਮੈਨੂੰ ਗਰੀਬ ਨੂੰ ਆਜ਼ਾਦ ਦੇ ਮੇਰਾ ਕਹਿੰਦੇ ਵੀ ਜਹਾਜ਼ ਚੋਣ ਨਿਸ਼ਾਨ ਸੀ ਕਿ ਮੇਰਾ ਜਹਾਜ਼ ਚੜ੍ਹਾਤਾ ਤੁਸੀਂ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਉਦੋਂ ਮੰਗ ਰੱਖੀ ਗਈ ਸੀ ਕਿ ਜੀ ਆਹ ਪੁਲ ਹੈ ਜਿਹੜਾ ਇਹ ਲਗਾਉਣਾ ਹੈ। ਮੈਨੂੰ ਅਠਾਰਾਂ ਉਸ ਤੋਂ ਬਾਅਦ ਪੰਦਰਾਂ ਸਾਲ ਬਾਅਦ ਮੌਕਾ ਮਿਲਿਆ, ਲੇਕਿਨ ਜਦ ਮੌਕਾ ਮਿਲਿਆ, ਮੁੱਖ ਮੰਤਰੀ ਬਣਾਇਆ ਤੁਸੀਂ, ਮੈਂ ਸਭ ਤੋਂ ਪਹਿਲਾਂ ਜਿਹੜਾ ਇਹ ਪੁਲ ਹੈ ਇਹਦਾ ਸੈਂਕਸ਼ਨ ਕਰਕੇ ਇਹਨੂੰ ਉਦਘਾਟਨ ਕੀਤਾ।
ਬੋਲੇ ਸੋ ਨਿਹਾਲ।
ਸੋ ਇਹ ਤੁਹਾਡਾ ਮੇਰੇ ਤੇ ਅਹਿਸਾਨ ਸੀ ਜਿਹੜਾ ਕਿ ਇਹ ਕੰਮ ਕਰਨਾ ਸੀ, ਇਹ ਹੋ ਗਿਆ। ਫਿਰ ਤੁਸੀਂ ਮੌਕਾ ਦਿਓਗੇ ਤਾਂ ਆਉਣ ਵਾਲੇ ਸਮੇਂ 'ਚ ਆਪਾਂ ਘਾਟ ਦੇ ਇਲਾਕੇ ਨੂੰ ਉੱਪਰ ਚੱਕਣਾ, ਇੱਥੇ ਇੰਡਸਟਰੀ ਲੈ ਕੇ ਆਉਣੀ ਹੈ, ਕਾਲਜ ਲੈ ਕੇ ਆਉਣੇ ਹੈ, ਚੰਗੇ ਗਰਾਊਂਡ ਬਣਾਉਣੇ ਨੌਜਵਾਨ ਮੁੰਡਿਆਂ ਵਾਸਤੇ, ਕੁੜੀਆਂ ਵਾਸਤੇ, ਪੜ੍ਹਨ ਦਾ ਸਾਧਨ, ਨੌਕਰੀਆਂ ਦੇ ਸਾਧਨ ਕਰਨੇ ਹੈ। ਫੇਰ ਮੌਕਾ ਪਰਮਾਤਮਾ ਦੇਵੇ, ਬਾਬਾ ਜੀ ਦੇਣ, ਤਾਂ ਆਪਾਂ ਇਹ ਜਿਹੜੇ ਕੰਮ ਹੈ ਇਹ ਅੱਗੇ ਕਰਨੇ। ਮੇਰੇ ਨਾਲ ਬਰਿੰਦਰ ਸਿੰਘ ਜੀ, ਜਿਹੜੇ ਕਿ ਕਾਂਗਰਸ ਦੇ ਹਲਕਾ ਇੰਚਾਰਜ ਆ, ਉਹ ਵੀ ਆਏ ਹੈ, ਉਹਨਾਂ ਦਾ ਵੀ ਧੰਨਵਾਦ ਹੈ। ਮੈਂ ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਇੱਕ ਵਾਰ ਫੇਰ ਤੁਹਾਨੂੰ ਮਾਘੀ ਦੇ ਮੇਲੇ ਦੀਆਂ ਬਹੁਤ ਬਹੁਤ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਚਰਨਜੀਤ ਚੰਨੀ ਐਮਪੀ ਸਾਹਿਬ ਤੇ ਹੁਣ ਡੇਢ ਘੰਟੇ ਵਾਸਤੇ ਸਾਡੇ ਬਹੁਤ ਹੀ ਸਤਿਕਾਰਯੋਗ ਖਾਲਸਾ ਜੀ ਗੁਰਪ੍ਰੀਤ ਸਿੰਘ ਜੀ ਲਾਂਡਰਾ।
ਸ਼ਾਮਾਂ ਪਈਆਂ, ਪੁਲਿਸ ਆਈ, ਬਲਵਿੰਦਰ ਸਿੰਘ ਜਟਾਣੇ ਨੂੰ ਚੁੱਕ ਕੇ ਲੈ ਗਈ। ਚਮਕੌਰ ਸਾਹਿਬ ਥਾਣੇ ਦੇ ਵਿੱਚ ਕਹਿੰਦੇ ਬੰਨ੍ਹ ਕੇ ਪੁੱਠਾ ਲਟਕਾਤਾ। ਸੰਗਤ ਜੀ, ਮਾਰ ਮਾਰ ਕੇ ਧੱਕਾ ਉਹਦੀਆਂ ਪੈਰਾਂ ਦੇ ਉੱਤੇ ਤੇ ਪੈਰਾਂ ਦੀਆਂ ਤਲੀਆਂ ਲਾ ਦਿੱਤੀਆਂ, ਗਰਮ ਪ੍ਰੈਸਾਂ ਲਾ ਕੇ ਜਿਸਮ ਦਾ ਮਾਸ ਸਾੜਿਆ, ਚੁੱਕ ਕੇ ਲੈ ਜਾਂਦੇ। ਸਮਾਂ ਆ ਗਿਆ ਉੱਨੀ ਸੌ ਛਿਆਸੀ ਦਾ, ਵਿਸਾਖੀ ਦਾ ਦਿਨ ਹੈ। ਬਲਵਿੰਦਰ ਸਿੰਘ ਜਟਾਣਾ ਆਪਣੇ ਘਰ ਆਇਆ, ਸਾਹਮਣੇ ਕਮਰੇ ਦੇ ਵਿੱਚ ਇੱਕ ਅੰਗੀਠੀ। ਬਾਪੂ ਸੋਹਣ ਸਿੰਘ ਆਇਆ, ਕਹਿੰਦਾ ਪੁੱਤ ਕੀ ਗੱਲ ਹੋ ਗਈ? ਕਹਿੰਦਾ ਬਾਪੂ ਜੀ ਹੁਣ ਮੈਂ ਥੋੜੇ ਦਿਨਾਂ ਦਾ ਪ੍ਰਾਹੁਣਾ, ਮੈਂ ਅੱਠ ਦਿਨ ਨੂੰ ਮਰ ਜਾਣਾ, ਪਰ ਮੈਂ ਮਰ ਜਾਣਾ, ਇਲਾਕੇ 'ਚ ਵਾਰਦਾਤ ਹੁੰਦੀ ਆ, ਪੁਲਿਸ ਚੁੱਕ ਕੇ ਲੈ ਜਾਂਦੀ ਆ, ਤੇ ਇਹ ਨਾ ਹੋਵੇ ਮੇਰੀ ਲਾਸ਼ ਤੇ ਖੇਤਾਂ 'ਚ ਪਈ ਮਿਲੇ, ਮੈਂ ਆਈ ਮੌਤੇ ਮਰ ਜਾ ਜਾਂ ਪੰਜਾਬ ਦੇ ਹੱਕਾਂ ਲਈ ਜੂਝ ਕੇ ਮਰਾਂ, ਗੁਰੂ ਗੋਬਿੰਦ ਸਿੰਘ ਦੇ ਪੰਥ ਦੀ ਚੜ੍ਹਦੀ ਕਲਾ ਲਈ ਜੂਝ ਕੇ ਮਰਾਂ। ਬਾਪੂ ਨੇ ਇਹ ਗੱਲ ਸੁਣੀ ਤੇ ਪੁੱਤ ਨੂੰ
ਵਾਹਿਗੁਰੂ ਜੀ ਕੀ ਫਤਿਹ। ਅੱਜ ਚੌਦਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਪਿੰਡ ਬਿੰਦਰਖ ਵਿਖੇ ਮਾਘੀ ਲੋਹੜੀ ਦਾ ਪ੍ਰੋਗਰਾਮ ਬਹੁਤ ਧੂਮਧਾਮ ਨਾਲ ਇੱਕ ਸੌ ਇੱਕ ਇੱਕਵਾਂ ਸਾਲ, ਸੌ ਸਾਲ ਪੂਰੇ ਹੋ ਗਏ। ਇੱਕ ਪਹਿਲਾ ਸਾਲ ਸੌ ਸਾਲ ਤੋਂ ਬਾਅਦ ਸ਼ੁਰੂ ਹੋ ਗਿਆ ਹੈ। ਉਹਦੇ ਵਿੱਚ ਪ੍ਰਬੰਧਕ ਕਮੇਟੀ ਨੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਸ ਸਥਾਨ ਦੇ ਉੱਤੇ ਤਿੰਨ ਦਿਨ ਤੋਂ ਜਿਹੜਾ ਮਾਘੀ ਦਾ ਮੇਲਾ, ਲੋਹੜੀ ਦਾ ਮੇਲਾ ਹੈ, ਬੜੀ ਧੂਮਧਾਮ ਨਾਲ ਮਨਾਇਆ। ਇਹਦੇ ਵਿੱਚ ਹਿੱਸਾ ਜਿਹੜਾ ਹੈ ਟੀਵੀ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਬੜੀ ਮਿਹਨਤ ਦੇ ਨਾਲ ਤਿੰਨ ਦਿਨ ਤੋਂ ਲੈ ਕੇ ਲਗਾਤਾਰ ਦਿਨ ਰਾਤ ਮਿਹਨਤ ਕਰਕੇ ਪੂਰੇ ਵਰਲਡ ਦੇ ਵਿੱਚ ਇਹਨਾਂ ਨੇ ਪ੍ਰਸਾਰਣ ਕੀਤਾ ਹੈ। ਇਹਨਾਂ ਦਾ ਕਮੇਟੀ ਵੱਲੋਂ, ਸਟੇਜ ਵੱਲੋਂ, ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਤੇ ਪਿੰਡ ਦੇ ਸਰਪੰਚ ਨੇ ਇਸ ਵਾਰ ਸਰਪੰਚੀ ਲੈਂਦੇ ਲੈਂਦੇ ਉਹ ਸੜਕ ਦਾ ਕੰਮ ਜਿਹੜਾ ਹੈ ਉਹ ਪੁਲੀ ਦਾ ਨੇਪਰੇ ਚਾੜ੍ਹਿਆ ਹੈ, ਉਹਨਾਂ ਨੂੰ ਵੀ ਇਹਦੇ ਵਿੱਚ ਬਹੁਤ ਸ਼ਾਬਾਸ਼ ਹੈ। ਹੋਰ ਪਿੰਡ ਦੇ ਜਿੰਨੇ ਵੀ ਕੰਮ ਨੇ ਅੱਗੇ ਮੰਤਰੀਆਂ ਦੇ ਨਾਲ ਮਿਲ ਕੇ ਚੰਗੇ ਤੋਂ ਚੰਗੇ ਕੰਮ ਕਰਨ, ਚੜ੍ਹਦੀ ਕਲਾ ਹੋਵੇ ਪਿੰਡ ਦੀ। ਇਹ ਵਾਹਿਗੁਰੂ ਕਿਰਪਾ ਕਰੀ, ਮਹਾਰਾਜ ਸੱਚੇ ਪਾਤਸ਼ਾਹ ਇਸ ਨਗਰ ਨੂੰ ਇਸੇ ਤਰ੍ਹਾਂ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਦਾ ਰਹੇ, ਮਿਹਰ ਭਰਿਆ ਹੱਥ ਰੱਖੇ, ਆਪਸੀ ਪਿਆਰ ਭਰੋਸਾ ਚੜ੍ਹਦੀ ਕਲਾ ਬਖਸ਼ਿਸ਼ ਕਰੇ, ਸਭ ਨੂੰ ਤੰਦਰੁਸਤੀ, ਸਭ ਦੇ ਪਰਿਵਾਰਾਂ ਵਿੱਚ ਤੰਦਰੁਸਤੀ, ਮੀਡੀਆ ਦੇ ਵਿੱਚ ਤੰਦਰੁਸਤੀਆਂ ਖੁਸ਼ੀਆਂ ਬਖਸ਼ਣ, ਇਸੇ ਤਰ੍ਹਾਂ ਚੜ੍ਹਦੀ ਰਹੇ ਕਲਾ। ਅਗਲੇ ਸਾਲ ਇਸੇ ਤਰ੍ਹਾਂ ਅਸੀਂ ਧੂਮਧਾਮ ਨਾਲ ਲੋਹੜੀਆਂ ਮਨਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਅਮਰਨਾਥ ਜੀ, ਪਿੰਡ ਬਿੰਦਰਖ ਸੰਤਾਂ ਦੇ ਸਥਾਨਾਂ ਤੇ ਲੋਹੜੀ ਮਾਘੀ ਦੇ ਸਮਾਗਮਾਂ ਨੂੰ ਮੁੱਖ ਰੱਖਦੇ ਹੋਏ ਦਸ ਨਵੰਬਰ ਤੋਂ ਅਖੰਡ ਪਾਠ ਸਾਹਿਬ ਦੀ ਲੜੀ ਆਰੰਭ ਹੋਈ ਸੀ, ਜਿਸ ਦੇ ਵਿੱਚ ਕਿ ਇੱਕ ਸੌ ਪਚਾਨਵੇਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ ਤੇ ਤਿੰਨੇ ਦਿਨ ਰਾਤਰੀ ਦੇ ਦੀਵਾਨ ਸਜਾਏ ਗਏ ਨੇ। ਸੋ ਉਹ ਜੇ ਇਹ ਸਥਾਨ ਹੈ, ਇਹ ਸੰਤਾਂ ਨੇ ਧੰਨ ਧੰਨ ਬਾਬਾ ਅਮਰਨਾਥ ਜੀ ਨੇ ਇਸ ਜੰਗਲ ਦੇ ਵਿੱਚ ਬੈਠ ਕੇ ਤਪੱਸਿਆ ਕੀਤੀ ਤੇ ਇਹ ਇਸ ਸਥਾਨ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੋ ਵਾਰੀ ਆਏ ਨੇ। ਇੱਕ ਵਾਰੀ ਭੰਗਾਣੀ ਦੇ ਯੁੱਧ ਤੋਂ ਵਾਪਸ ਜਾਂਦੇ ਹੋਏ ਅਨੰਦਪੁਰ ਸਾਹਿਬ ਨੂੰ, ਉਸ ਵਕਤ ਦਸਵੇਂ ਪਾਤਸ਼ਾਹ ਜੀ ਇਸ ਸਥਾਨ ਤੇ ਆਏ ਤੇ ਦੂਜੀ ਵਾਰੀ ਬਾਬਾ ਜੋਰਾਵਰ ਸਿੰਘ ਦੇ ਮੰਗਣੇ ਤੇ ਪਿੰਡ ਖਿਦਰਾਬਾਦ ਤੋਂ ਵਾਪਸ ਆਉਂਦੇ ਹੋਏ ਇਸ ਸਥਾਨ ਤੇ ਪਧਾਰੇ ਸੀ। ਸੋ ਦਸਵੇਂ ਪਾਤਸ਼ਾਹ ਦੇ ਨਾਲ ਧੰਨ ਧੰਨ ਬਾਬਾ ਅਮਰਨਾਥ ਜੀ ਦੇ ਬਚਨ ਬਿਲਾਸ ਹੋਏ ਨੇ ਤੇ ਉਸ ਵਕਤ ਬਾਬਾ ਜੀ ਦੀ ਉਮਰ ਬਹੁਤ ਜ਼ਿਆਦਾ ਸੀ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਸੰਤਾਂ ਨੂੰ ਕਿਹਾ ਕਿ ਆਪ ਜੀ ਇਸ ਮਾਨਸ ਦੇਹੀ ਦੇ ਵਿੱਚ ਆਪਣੀ ਉਮਰ ਨੂੰ ਘਟਾਉਂਦੇ ਵਧਾਉਂਦੇ ਕਿੰਨੀ ਦੇਰ ਰਹੋਗੇ ਤੇ ਤੁਸੀਂ ਇਸ ਚੋਲੇ ਨੂੰ ਬਦਲ ਲਓ। ਤਾਂ ਸੰਤਾਂ ਨੇ ਅਰਦਾਸ ਬੇਨਤੀ ਕੀਤੀ ਕਿ ਜੇ ਅਸੀਂ ਚੋਲਾ ਬਦਲਦੇ ਹਾਂ ਤਾਂ ਸਾਨੂੰ ਕਿਸੇ ਨੇ ਮਾਨਤਾ ਨਹੀਂ ਕਰਨੀ, ਸਾਨੂੰ ਕਿਸੇ ਨੇ ਮੰਨਣਾ ਨਹੀਂ। ਤੇ ਦਸਵੇਂ ਪਾਤਸ਼ਾਹ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਤਾਂ ਅਮਰ ਹੋ, ਤੁਹਾਡਾ ਨਾਮ ਇਸ ਧਰਤੀ ਤੇ ਅਮਰ ਰਹੇਗਾ ਤੇ ਦੁਨੀਆ ਤੁਹਾਨੂੰ ਪੂਜੇਗੀ, ਤੁਹਾਡੇ ਸਥਾਨਾਂ ਤੇ ਮੇਲੇ ਲੱਗਣਗੇ। ਸੋ ਅੱਜ ਜੋ ਮਾਘੀ ਦਾ ਦਿਹਾੜਾ ਹੈ, ਇੱਕ ਸੌ ਇੱਕਵਾਂ ਮਾਘੀ ਦਾ ਦਿਹਾੜਾ ਮਨਾਇਆ ਗਿਆ ਹੈ ਤੇ ਇੱਕ ਸੌ ਇੱਕ ਸਾਲ ਹੋ ਗਏ ਇਸ ਸਥਾਨ ਤੇ ਲੋਹੜੀ ਮਾਘੀ ਦੇ ਮੇਲੇ ਨੂੰ ਭਰਦਿਆਂ ਹੋਇਆਂ, ਜਿਸ ਦੇ ਵਿੱਚ ਦੇ ਨਗਰ ਦਾ, ਪ੍ਰਬੰਧਕ ਕਮੇਟੀ ਦਾ, ਇਲਾਕੇ ਦੀਆਂ ਸੰਗਤਾਂ ਦਾ ਬਹੁਤ ਬੜਾ ਯੋਗਦਾਨ ਹੈ। ਸੋ ਸਮੂਹ ਪ੍ਰਬੰਧਕ ਕਮੇਟੀ, ਸਮੂਹ ਨਗਰ ਨਿਵਾਸੀ, ਇਲਾਕਾ ਨਿਵਾਸੀਆਂ ਦਾ, ਸਾਰੀਆਂ ਆਈਆਂ ਹੋਈਆਂ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਕਿ ਇਸ ਮੇਲੇ ਨੂੰ ਸਫਲ ਬਣਾਉਣ ਵਿੱਚ ਯੋਗਦਾਨ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਅਮਰਨਾਥ ਜੀ ਦੇ ਆਈਆਂ ਸੰਗਤਾਂ ਨੂੰ ਮਾਘੀ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ, ਮੁਬਾਰਕਾਂ। ਇੰਨੀ ਠੰਡ ਦੇ ਵਿੱਚ ਛੋਟੇ ਛੋਟੇ ਬੱਚੇ, ਮਾਈਆਂ, ਬੀਬੀਆਂ ਬਹੁਤ ਹੀ ਉਸਤਤ ਦੇ ਭਰੇ ਨਾਲ ਬਹੁਤ ਹੀ ਇਕੱਠ ਹੋਇਆ। ਧੰਨ ਧੰਨ ਬਾਬਾ ਅਮਰਨਾਥ ਤੇ ਅਸਥਾਨਾਂ ਤੇ ਆ ਕੇ ਜੋ ਵੀ ਸੁੱਖਨਾ ਕੋਈ ਸੁੱਖ ਦਾ ਉਹ ਪੂਰੀ ਹੁੰਦੀ। ਲੋਹੜੀ ਦੇ ਦਿਨ ਹਰੇਕ ਆ ਕੇ ਉਹ ਸੁੱਖਨਾ ਪੂਰੀ ਕਰਕੇ ਜਾਂਦਾ, ਚੜਾਉਂਦਾ। ਧੰਨ ਧੰਨ ਬਾਬਾ ਅਮਰਨਾਥ ਸੱਚੇ ਪਾਤਸ਼ਾਹ, ਇਹ ਪਰਮਾਤਮਾ ਦਾ ਰੂਪ ਹੈ, ਇਹਨਾਂ ਦੇ ਬਾਰੇ ਉਹੀ ਜਾਣੇ। ਬਾਬਾ ਜੀ ਆਪ ਪਰਮਾਤਮਾ ਇਹਨੂੰ ਰੱਬੇ ਹੈ, ਰੱਬ ਆ ਕੇ ਸਾਡੇ ਪਰ ਬੈਠਿਆ ਇੱਥੇ ਬਿੰਦਰਖ ਆ ਕੇ। ਕੋਈ ਇਹਦੇ ਬਾਰੇ ਨਾ ਕੋਈ ਖਾਸ ਜਾਣਦਾ, ਬਸ ਇੰਨਾ ਕੁ ਇਤਿਹਾਸ ਹੈ ਕਿ ਮਹਾਰਾਜ ਆਏ ਤੇ ਇਹਨਾਂ ਨੂੰ ਦਰਸ਼ਨ ਦਿੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ। ਧੰਨ ਧੰਨ ਬਾਬਾ ਅਮਰਨਾਥ ਪਰਮਾਤਮਾ ਦਾ ਰੱਬ ਹੈ ਇਹ। ਸਾਡੇ ਭਾਗ ਚੰਗੇ ਜਿਹੜੇ ਬਿੰਦਰਖ ਆ ਕੇ ਬੈਠੇ। ਮੇਲੇ ਖੰਡ ਪਾਠ ਘੱਟੋ ਘੱਟ ਵੀ ਦੋ ਸੌ ਢਾਈ ਸੌ ਦੇ ਨੇੜੇ ਖੰਡ ਪਾਠਾਂ ਦੀ ਸੇਵਾ ਕਰਵਾਈ। ਬਹੁਤ ਰਾਗੀ ਢਾਡੀ ਜਿਨ੍ਹਾਂ ਨਾਲ ਆ ਕੇ ਠੰਡ ਦੇ ਵਿੱਚ ਦੀਵਾਨ ਸੁਣੇ। ਲੰਗਰ ਲੰਗਰਾਂ ਦਾ ਤਾਂ ਅੰਤ ਹੀ ਨਹੀਂ ਹੈ, ਜਿੱਧਰ ਦੇਖੋ ਉੱਧਰ ਲੰਗਰ ਲੱਗਿਆ ਵਾ, ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗੇ ਵੇ। ਸੇਵਾ ਜਿਹੜੇ ਸੇਵਾਦਾਰ ਆ ਵਿਚਾਰੇ ਉਹ ਵੀ ਠੰਡ ਦੇ ਵਿੱਚ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਮੀਡੀਆ ਦਾ ਵੀ ਜਿਹਨੇ ਪੂਰੇ ਵਰਲਡ ਵਰਲਡ ਦੇ ਵਿੱਚ ਇਹ ਦਿਖਾਉਂਦੇ ਮੇਲਾ। ਧੰਨ ਧੰਨ ਬਾਬਾ ਅਮਰਨਾਥ ਦੇ ਸਥਾਨਾਂ ਤੇ ਸੌ ਸਾਲਾ ਸੌ ਸਾਲਾ ਇਹ ਪੂਰਾ ਹੋ ਗਿਆ, ਇਹ ਸੌ ਸਾਲਾ ਲੋਹੜੀ ਦਾ ਮੇਲਾ। ਧੰਨ ਧੰਨ ਬਾਬਾ ਅਮਰਨਾਥ ਦੇ ਅਸੀਂ ਤਾਂ ਇਹੀ ਕਹਿੰਦੇ, ਧੰਨ ਬਾਬਾ ਅਮਰਨਾਥ, ਤੂੰ ਧੰਨ ਹੈ, ਤੇਰੀ ਕਮਾਈ ਧੰਨ ਹੈ, ਤੂੰ ਸੱਚੇ ਪਾਤਸ਼ਾਹ ਧੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।